ਭੁੱਲਦਾ ਨਹੀਂ ਚੇਤਾ ਛੱਤਾਂ ਚੋਂਦੀਆਂ ਸੀ ਸਾਰੀਆਂ, ਅੱਜ ਬਾਬੇ ਨਾਨਕ ਨੇ ਗੁੱਡੀਆਂ ਅਸਮਾਨਾਂ ਵਿੱਚ ਚਾੜ੍ਹੀਆਂ। ਭੁੱਲਦਾ ਨਹੀਂ ਚੇਤਾ ਛੱਤਾਂ ਚੋਂਦੀਆਂ ਸੀ ਸਾਰੀਆਂ, ਅੱਜ ਬਾਬੇ ਨਾਨਕ ਨੇ ਗੁੱਡੀਆਂ ਅਸਮਾਨਾਂ ਵਿੱਚ ਚਾੜ੍ਹੀਆਂ। ਉਹ ਵੀ ਪਾਰ ਲੱਗ ਜਾਂਦਾ ਜਿਹੜਾ ਕੰਮ ਕਦੇ ਹੋ ਨਹੀਂ ਸਕਦਾ। ਨੀਲੀ ਛੱਤ ਵਾਲਾ ਹੱਥ ਫੜ ਕੇ ਜਤਾਉਂਦਾ ਉਸ ਨੂੰ, ਜਿਹੜਾ ਬੰਦਾ ਬੇਈਮਾਨੀ ਤੇ ਨਹੀਂ ਅੱਖ ਰੱਖਦਾ। ਨੀਲੀ ਛੱਤ ਵਾਲਾ ਹੱਥ ਫੜ ਕੇ ਜਤਾਉਂਦਾ ਉਸ ਨੂੰ, ਜਿਹੜਾ ਬੰਦਾ ਬੇਈਮਾਨੀ ਤੇ ਨਹੀਂ ਅੱਖ ਰੱਖਦਾ। ਦਾਅ ਪੇਚ ਲਾ ਕੇ ਜਿਹਨੇ ਜੱਸ ਮਿੱਡੇ ਵਾਲੇ ਨੂੰ ਉਹ ਖਾ ਲਿਆ, ਉਹਨੇ ਕਿਹੜਾ ਸੋਨੇ ਦਾ ਮਹਿਲ ਦੱਸ ਪਾ ਲਿਆ। ਦਾਅ ਪੇਚ ਲਾ ਕੇ ਜਿਹਨੇ ਮੱਟੂ ਮਿੱਡੇ ਵਾਲੇ ਨੂੰ ਉਹ ਖਾ ਲਿਆ, ਉਹਨੇ ਕਿਹੜਾ ਸੋਨੇ ਦਾ ਮਹਿਲ ਦੱਸ ਪਾ ਲਿਆ। ਭੁੱਖ ਦੀ ਉਹ ਮਾਰ ਵਿੱਚ ਕੌਲੇ ਫਿਰੇ ਚੱਟਦਾ। ਨੀਲੀ ਛੱਤ ਵਾਲਾ ਹੱਥ ਫੜ ਕੇ ਜਤਾਉਂਦਾ ਉਸ ਨੂੰ, ਜਿਹੜਾ ਬੰਦਾ ਬੇਈਮਾਨੀ ਤੇ ਨਹੀਂ ਅੱਖ ਰੱਖਦਾ। ਨੀਲੀ ਛੱਤ ਵਾਲਾ ਹੱਥ ਫੜ ਕੇ ਜਤਾਉਂਦਾ ਉਸ ਨੂੰ, ਜਿਹੜਾ ਬੰਦਾ ਬੇਈਮਾਨੀ ਤੇ ਨਹੀਂ ਅੱਖ ਰੱਖਦਾ।